Uttar Pradesh ਦਾ Pilibhit ਜ਼ਿਲ੍ਹਾ ਇੰਟਰਨੈਸ਼ਨਲ ਬਾਰਡਰ ਤੇ ਪੈਂਦੀ ਹੈ ਪੂਰਨਪੁਰ ਤਹਿਸੀਲ। ਇੱਥੋਂ ਦੇ ਤਿੰਨ ਪਿੰਡ ਸਿੰਗਾੜਾ ਉਰਫ Tatarganj, ਭਾਗੀਰਥ ਅਤੇ ਬੇਹਲਾ ਸਿੱਖ ਭਾਈਚਾਰੇ ਦੀ ਵੱਡੀ ਗਿਣਤੀ ਇਸ ਇਲਾਕੇ 'ਚ ਵਸਦੀ ਹੈ। ਕਰੀਬ ਬਾਈ ਹਜ਼ਾਰ ਰਾਏ ਸਿੱਖਾਂ ਦੀ ਆਬਾਦੀ ਵਾਲੇ ਇਨ੍ਹਾਂ ਪਿੰਡਾਂ ਵਿੱਚ ਤਿੰਨ ਹਜ਼ਾਰ ਤੋਂ ਵੱਧ ਲੋਕ ਈਸਾਈ ਬਣ ਚੁੱਕੇ ਨੇ। ਸਾਲ ਦੋ ਹਜ਼ਾਰ ਤੋਂ ਨੇਪਾਲ ਦੇ ਰਸਤੇ ਸ਼ੁਰੂ ਹੋਇਆ ਧਰਮ ਪਰਿਵਰਤਨ ਦਾ ਖੇਡ ਹੁਣ ਖੁੱਲਣ ਲੱਗਾ ਹੈ। ਸਿੱਖ ਸੰਗਠਨ, ਹਿੰਦੂ ਸੰਗਠਨ ਲੋਕਾਂ ਦੇ ਘਰ ਵਾਪਸੀ ਕਰਾ ਰਹੇ ਹਨ ਅਤੇ ਕਰੀਬ ਸੱਤ ਸੌ ਲੋਕ ਘਰ ਵਾਪਸੀ ਕਰ ਫਿਰ ਸਿੱਖ ਸੰਗਤ 'ਚ ਪਰਤ ਚੁੱਕੇ ਹਨ। ਇਸ ਦਰਮਿਆਨ ਕੁਝ ਨਾਮ ਅਜਿਹੇ ਆ ਰਹੇ ਹਨ ਜੋ ਇਸ ਧਰਮ ਪਰਿਵਰਤਨ ਗਿਰੋਹ ਨਾਲ ਜੁੜੀ ਅਹਿਮ ਕੜੀ ਹੋ ਸਕਦੇ ਹਨ। ਅਜਿਹਾ ਹੀ ਇੱਕ ਨਾਮ ਹੈ Tatarganj ਦੇ ਪ੍ਰਧਾਨ ਦਾ ਪਤੀ Arjun Singh. ਦੈਨਿਕ ਭਾਸਕਰ ਨੇ ਆਪਣੀ ਗਰਾਊਂਡ ਰਿਪੋਰਟ ਵਿੱਚ ਦੱਸਿਆ ਕਿ Tatarganj ਦੀ ਪ੍ਰਧਾਨ ਦਾ ਪਤੀ Arjun Singh ਪਹਿਲਾਂ ਸਿੱਖ ਹੀ ਸੀ। ਉਹ ਕਾਫੀ ਦਬੰਗ ਹੈ ਅਤੇ ਲੋਕ ਖੂਬ ਡਰਦੇ ਹਨ। ਉਹ ਕਿਸੇ ਵਜ੍ਹਾ ਨਾਲ ਈਸਾਈ ਬਣ ਗਿਆ ਅਤੇ ਹੁਣ ਲੋਕਾਂ ਨੂੰ ਈਸਾਈ ਬਣਾ ਰਿਹਾ ਹੈ। Arjun Singh Tatarganj ਚਾਰ ਪੰਜ ਵਾਰ ਈਸਾਈਆਂ ਦੀ ਮੀਟਿੰਗ ਵੀ ਕਰਾ ਚੁੱਕਾ ਹੈ। ਉਸੇ ਇੱਕ ਮੀਟਿੰਗ 'ਚ ਉਸਨੇ ਪਾਦਰੀ ਦੇ ਅਹੁਦੇ ਦੇ ਦਿੱਤਾ ਗਿਆ ਅਤੇ ਫਿਰ ਉਹ ਜ਼ੋਰ ਸ਼ੋਰ ਨਾਲ ਪਿੰਡ ਵਾਸੀਆਂ ਨੂੰ ਈਸਾਈ ਬਣਾਉਣ 'ਚ ਜੁਟ ਗਿਆ। ਇੱਕ ਸਥਾਨਕ ਨੌਜਵਾਨ ਨੇ ਦੱਸਿਆ ਕਿ ਸ਼ੁਰੂ ਵਿੱਚ ਕੁਝ ਲੋਕ ਉਸ ਦੇ ਸਮਝਾਉਣ ਦੇ ਆਰਾਮ ਨਾਲ ਈਸਾਈ ਬਣਨ ਦੇ ਲਈ ਮੰਨ ਗਏ। ਕੁਝ ਲੋਕਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਨੂੰ ਧਮਕਾਇਆ ਗਿਆ, ਉਹਨਾਂ ਦੀਆਂ ਬੇਟੀਆਂ ਨਾਲ ਛੇੜਛਾੜ ਕੀਤੀ ਗਈ। ਈਸਾਈ ਬਣਨ ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਦੀ ਗਰੰਟੀ ਦਿੱਤੀ ਗਈ। ਉਕਤ ਨੌਜਵਾਨਾਂ ਨੇ ਦੱਸਿਆ ਕਿ Arjun Singh ਨੂੰ ਈਸਾਈ ਗਰੋਹ ਤੋਂ ਗਿਫਟ ਵਿੱਚ ਇੱਕ ਘਰ ਵੀ ਮਿਲਿਆ ਹੈ। ਸ਼ਾਇਦ ਹੁਣ ਵੀ ਉਸ ਦੇ ਇਸ ਕੰਮ ਦੇ ਲਈ ਪੈਸੇ ਮਿਲ ਰਹੇ ਹਨ। ਹੁਣ ਉਸ ਦੀ ਪ੍ਰਧਾਨ ਪਤਨੀ ਵੀ ਲੋਕਾਂ ਨੂੰ ਈਸਾਈ ਬਣਨ ਤੇ ਸਰਕਾਰੀ ਸਹੂਲਤਾਂ ਦਾ ਲਾਲਚ ਦੇਣ ਲੱਗੀ ਹੈ। ਇੱਕ ਨੌਜਵਾਨ ਨੇ ਦੱਸਿਆ ਕਿ ਪਹਿਲਾਂ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਰਹਿਣ ਦੇ ਲਈ ਕਿਹਾ ਜਾਂਦਾ ਹੈ ਅਤੇ ਫਿਰ ਹੌਲੀ-ਹੌਲੀ ਈਸਾਈਅਤ ਵੱਲ ਮੋੜ ਦਿੱਤਾ ਜਾਂਦਾ ਹੈ। ਇੱਕ ਵਿਅਕਤੀ ਨੇ ਦੱਸਿਆ ਕਿ ਉਸ ਨੂੰ ਨੇਪਾਲ ਦੀ ਸਰਹੱਦ ਤੇ ਸ਼ਾਰਦਾ ਨਦੀ 'ਚ ਤਿੰਨ ਵਾਰ ਡੁਬਕੀ ਲਗਵਾਈ ਗਈ ਅਤੇ ਈਸਾਈ ਮਜ਼ਹਬ 'ਚ ਸ਼ਾਮਲ ਕਰ ਲਿਆ ਗਿਆ। ਇਸ ਦੀ ਸ਼ੁਰੂਆਤ ਉਹ ਚਰਚ ਲਿਜਾਣ ਤੋਂ ਕਰਦੇ ਹਨ ਅਤੇ ਫਿਰ ਲਾਲਚ ਦੇ ਕੇ ਈਸਾਈ ਬਣਾਉਂਦੇ ਹਨ। Pilibhit ਜ਼ਿਲ੍ਹੇ 'ਚ ਤੈਨਾਤ ਰਹੇ ਇੱਕ ਅਧਿਕਾਰੀ ਨੇ ਆਫ ਕੈਮਰਾ ਦੱਸਿਆ ਕਿ ਇੱਥੇ ਧਰਮ ਪਰਿਵਰਤਨ ਖੂਬ ਹੋਇਆ ਹੈ। ਲਾਲਚ ਇਸ ਦੇ ਪਿੱਛੇ ਵੱਡੀ ਵਜ੍ਹਾ ਹੈ। ਸਤਨਾਮ ਸਿੰਘ ਨਾਮ ਦਾ ਵਿਅਕਤੀ ਸਭ ਤੋਂ ਪਹਿਲਾਂ ਈਸਾਈ ਬਣਿਆ ਸੀ ਅਤੇ ਫਿਰ ਪੂਰੇ ਇਲਾਕੇ ਵਿੱਚ ਧਰਮ ਪਰਿਵਰਤਨ ਦੀ ਝੜੀ ਲੱਗ ਗਈ। ਉਹ ਚਰਸ ਦੀ ਤਸਕਰੀ ਕਰਦਾ ਸੀ। Tatarganj ਪਿੰਡ ਦੇ ਰਹਿਣ ਵਾਲੇ ਸਤਨਾਮ ਸਿੰਘ ਨੂੰ ਪਾਸਟਰ ਬਣਾਇਆ ਗਿਆ। ਉਸ ਨੂੰ ਲਾਲਚ ਦੇ ਕੇ ਆਸ-ਪਾਸ ਦੇ ਪਿੰਡਾਂ 'ਚ ਈਸਾਈ ਧਰਮ ਪਰਿਵਰਤਨ ਦੇ ਇਸ ਰੈਕਟ ਨੂੰ ਅੱਗੇ ਵਧਾਇਆ। Pilibhit ਦੇ ਬੇਹਲਾ ਪਿੰਡ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪਰਮਜੀਤ ਸਿੰਘ ਦੇ ਹਵਾਲੇ ਤੋਂ ਇਸ ਰਿਪੋਰਟ 'ਚ ਦੱਸਿਆ ਗਿਆ ਕਿ ਕਰੀਬ ਡੇਢ ਸੌ ਘਰਾਂ 'ਚ ਕ੍ਰਾਸ ਦੇ ਨਿਸ਼ਾਨ ਬਣੇ ਹੋਏ ਨੇ। ਕੁਝ ਘਰਾਂ 'ਚ ਪ੍ਰਾਰਥਨਾ ਗਤੀਵਿਧੀਆਂ ਵੀ ਹੋ ਰਹੀਆਂ ਨੇ। ਉਹਨਾਂ ਦੱਸਿਆ ਕਿ ਸ਼ਿਕਾਇਤ ਦੇ ਬਾਅਦ ਪ੍ਰਸ਼ਾਸਨ ਨੇ ਘਰਾਂ ਦੇ ਬਾਹਰ ਲੱਗੇ ਕ੍ਰਾਸ ਨਿਸ਼ਾਨ ਹਟਵਾਉਣ ਦੀ ਮੁਹਿੰਮ ਸ਼ੁਰੂ ਕੀਤੀ। ਨਾਲ ਹੀ ਕਰੀਬ ਸੌ ਘਰਾਂ 'ਚ ਵਿਸ਼ੇਸ਼ ਤਰ੍ਹਾਂ ਦੇ ਕੈਲੰਡਰ ਮਿਲਣ ਦੀ ਗੱਲ ਕਹਿੰਦੇ ਹੋਏ ਧਰਮ ਪਰਿਵਰਤਨ ਦੇ ਲਈ ਦੱਖਣ ਕੋਰੀਆ ਤੋਂ ਪੈਸਾ ਆਉਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।